ਮੈਂ ਜਗENDER ਸਿੰਘ ਉਰਾਂ ਸੂਬਾ ਪ੍ਰਧਾਨ ਭਾਰਤੀ ਸੰਘੇੜਤਾ 2 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੇ ਵਿੱਚ ਆਲ ਇੰਡੀਆ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਜਿਹਦੇ ਵਿੱਚ ਹੋਰ ਸਾਰੇ ਬਹੁਤ ਸਾਰੇ ਝੰਡਿਆਂ ਤੋਂ ਬਿਨਾ ਏਕਤਾ ਵਾਲੇ ਝੰਡੇ ਤੇ ਚਰਚਾ ਹੋਣ ਤੋਂ ਬਾਅਦ ਫੈਸਲਾ ਹੋਇਆ ਕਿ 6 ਮੈਂਬਰੀ ਕਮੇਟੀ ਬਣਾਈ ਜਾਵੇ ਜਿਹੜੀ ਏਕਤਾ ਦੂਜੇ ਫੋਰਮ ਨਾਲ ਏਕਤਾ ਵਾਸਤੇ ਗੱਲ ਚਲਾਵੇ ਉਹਦੇ ਵਿੱਚ ਮੇਰਾ ਨਾਮ ਆਇਆ ਰਜੇਵਾਲ ਸਾਹਿਬ ਦਾ ਨਾਮ ਆਇਆ ਦਰਸ਼ਨਪਾਲ ਦਾ ਨਾਮ ਆਇਆ ਰਵਿੰਦਰ ਪਟਿਆਲਾ ਚਾਰ ਪੰਜਾਬ ਤੋਂ ਇੱਕ ਹਨਨ ਮੁੱਲਾ ਜੀ ਕਿਸਾਨ ਸਭਾ ਤੋਂ ਦੇ ਆ ਬੁਨੇ ਉਹ ਉਹਨਾਂ ਦਾ ਨਾਮ ਇੱਕ ਟਕੈਤ ਦੀ ਜਥੇਬੰਦੀ ਚੋਂ ਜੁਧਵੀਰ ਜੀ ਦਾ ਨਾਮ ਛੇ ਬੰਦਿਆਂ ਦੇ ਨਾਮ ਉਹਦੇ ਚਾਹੀਦੇ ਇਹਦੇ ਵਿੱਚ ਗੱਲ ਚੱਲਣ ਤੋਂ ਬਾਅਦ ਪਹਿਲੀ ਵਾਰ ਇੱਕ ਜੱਲੀ ਗਰਨਾਮ ਚੰਦੂਰੀਆਂ ਰਾਜੇਵਾਲ ਤੇ ਰਵਿੰਦਰ ਨੇ ਕੀਤੀ ਉਹਨਾਂ ਨੇ ਮੈਨੂੰ ਵੀ ਫੋਨ ਕੀਤਾ ਉਸ ਦਿਨ ਮੇਰੇ ਕੋਲ ਟਾਈਮ ਨਹੀਂ ਸੀ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਇਲਤਜਾ ਚੰਗਾ ਹੰਗਾਰਾ ਦਿੱਤਾ ਇਹ ਵੀ ਕਿਹਾ ਵੀ ਮੈਂ 11 ਮੈਂ ਬ੍ਰਿਕ ਕਮੇਟੀ ਆਪਣੇ ਜਥੇਬੰਦੀ ਕੋਲੋਂ ਬਣਾਈ ਜਾਂਦੇ ਫਾਰਮ ਵੱਲੋਂ ਅਸੀਂ ਇਕਦਾ ਕਰਨਾ ਚਾਹੁੰਨਾ ਤੇ ਅਸੀਂ ਉਹ ਪ੍ਰੋਸੈਸ ਦੇ ਵਿੱਚ ਆਵਾਂਗੇ ਇਹ ਨਹੀਂ ਗੱਲ ਉਹਨਾਂ ਨਾਲ ਹੋਈ ਉਸ ਤੋਂ ਬਾਅਦ 26 ਤਰੀਕ ਵਾਲੇ ਦਿਨ ਅਸੀਂ ਜੋ ਆਪਣੇ ਆਪਣਾ ਭੰਦੇਰ ਸਾਹਿਬ ਸਰਬੰਸਿੰਘ ਭੰਦੇਰ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਟਾਈਮ ਲਿਆ ਉਹਨਾਂ ਨਾਲ ਮਿਲਣਾ ਰਾਜਪੁਰੇ ਦੇ ਵਿੱਚ ਅਸੀਂ ਮਿਲੇ ਮੈਂ ਤੇ ਛੰਡਾ ਸਿੰਘ ਜੇਠੂ ਕੇ ਰੂਪ ਸਿੰਘ ਚੰਨਾ ਤਿੰਨੇ ਗਏ ਸੀ ਉਧਰੋਂ ਤਿੰਨ ਜਣੇ ਹੋ ਸੀ ਸਰਬੰਨ ਭੰਦੇਰ ਤੇ ਸਤਨਾਮ ਸਾਨੀ ਇੱਕ ਮਤਲਬ ਯੂਪੀ ਤੋਂ ਸੀਗਾ ਮਾਗਟ ਸਾਹਿਬ ਹਰਮੀਰ ਮਾ ਅਮਨ ਮਾਗਟ ਇਹਨਾਂ ਤਿੰਨਾਂ ਨਾਲ ਸਾਡੀ ਉੱਥੇ ਮੀਟਿੰਗ ਹੋਈ ਅਸੀਂ ਉਹਨਾਂ ਨਾਲ ਮੈਕਸਿਮਮ ਇਕਤਾ ਤੇ ਇਹ ਪ੍ਰਾਣਾਸ ਐਸਕੇਮ ਇਕੱਠਾ ਕਰੀਏ ਉਹਤੇ ਗੱਲ ਕੀਤੀ ਤੇ ਇਹ ਨਹੀਂ ਹੋ ਸਕਦਾ ਤਾਂ ਮਿਨੀਮਮ ਇਕਤਾ ਇੱਕ ਦੂਜੇ ਨੂੰ ਕੋਆਰਡੀਨੇਟ ਕਰਨ ਵਾਲੀ ਇਕਤਾ ਦੀ ਗੱਲ ਕੀਤੀ ਜੰਨੀ ਕੋਲ ਚਰਚਾ ਤੋਂ ਬਾਅਦ ਇਹ ਫੈਸਲਾ ਹੋਇਆ ਵੀ ਮਿਨੀਮਮ ਇਕਤਾ ਪਰ ਇਹ ਸੋਚਿਆ ਜਾ ਸਕਦਾ ਹੈ ਪਰ ਅਸੀਂ ਆਪਣੇ ਫਾਰਮ ਦੇ ਨਾਲ ਗੱਲ ਕਰਕੇ ਹੀ ਫੈਸਲਾ ਕਰ ਸਕਦਾ ਉਹਨਾਂ ਸਾਥੀਆਂ ਨਾਲ ਅਸੀਂ ਗੱਲ ਕਰਕੇ ਗੱਲ ਮਕਾਉਣ ਤੋਂ ਬਾਅਦ ਡੱਲੇਵਾਲ ਸਾਹਿਬ ਫੋਨ ਲਾਇਆ ਤਿੰਨ ਚਾਰ ਫੋਨ ਲਾਇਆ ਡੱਲੇਵਾਲ ਸਾਹਿਬ ਨੇ ਨਹੀਂ ਚੱਕੇ ਤਿੰਨ ਚਾਰ ਫੋਨ ਦਾ ਸੀ ਕਾਕੇ ਨੂੰ ਲੈ ਕਾਕੇ ਨੇ ਫੋਨ ਨਹੀਂ ਚੱਕੇ ਕਿਉਂਕਿ ਸਾਨੂੰ ਇਹ ਸੀ ਵੀ ਉਹ ਖਨੌਰੀ ਵਾਟਰ ਤੇ ਨੇ ਅਸੀਂ ਉੱਥੇ ਮਿਲਾਂਗੇ ਉਹਨਾਂ ਨੂੰ ਜਦੋਂ ਅਸੀਂ ਮਤਲਬ ਖਨੌਰੀ ਨੂੰ ਜਾ ਰਹੇ ਹਾਂ ਤਾਂ ਰਸਤੇ 'ਚ ਅਸੀਂ ਫੋਨ ਦਰਸ਼ਨਪਾਲ ਨੂੰ ਲਾਇਆ ਵੀ ਉਹ ਫੋਨ ਨਹੀਂ ਚੱਕ ਰਹੇ ਤੁਹਾਡਾ ਫੋਨ ਕਿਉਂ ਚੱਕ ਲਾਣਾ ਉਹਨਾਂ ਨੇ ਕਾਕੇ ਕੋੜਾ ਨਾਲ ਸੰਪਰਕ ਕਰਨ ਤੋਂ ਬਾਅਦ ਮਾੜਮਾ ਦੱਸਿਆ ਕਿ ਕਾਕਾ ਕੋੜਾ ਬੱਲੋਪਿੰਡ ਦੇ ਵਿੱਚ ਗਏ ਹੋਏ ਨੇ ਇਸ ਕਰਕੇ ਅਜੋਨਾ ਨਾਲ ਮਿਲਣਾ ਸੰਭਵ ਨਹੀਂ ਫਿਰ ਅਸੀਂ ਮਤਲਬ ਆਉਂਦੇ ਨੇ ਫੋਨ ਸਰਜੀਤ ਫੋਨ ਦਾ ਫੋਨ ਮਲਾਇਆ ਸੋਖੇ ਉਹਨਾਂ ਨਾਲ ਫੋਨ ਤੇ ਸਰਜੀਤ ਨਾਲ ਸੰਪਰਕ ਹੋਇਆ ਪਾਤਰਾਂ ਦੇ ਵਿੱਚ ਉਹਨਾਂ ਨਾਲ ਮੀਟਿੰਗ ਤੈਅ ਹੋ ਗਈ ਫਿਰ ਅਸੀਂ ਪਾਤਰਾਂ ਦੇ ਵਿੱਚ ਉਹਨਾਂ ਸਾਥੀਆਂ ਨਾਲ ਮੀਟਿੰਗ ਕੀਤੀ ਜਿਹਦੇ ਵਿੱਚ ਸਰਜੀਤ ਸਿੰਘ ਭੂਲ ਤੇ ਅਸੀਂ ਤਿੰਨ ਸੀ ਤੇ ਇੱਕ ਸੁਕਮੰਦਰ ਸੀ ਇੱਕ ਉਹਨਾਂ ਦਾ ਖੋਬਰਾ ਕੋ ਸੀ ਇਹ ਤਿੰਨ ਜਣੇ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਉਹਨਾਂ ਨਾਲ ਮੈਕਸਿਮਮ ਇੱਕ ਤਲੀ ਗੱਲ ਚਲਾਈ ਤੇ ਮਿਨੀਮਮ ਤੇ ਉਹਨਾਂ ਨਾਲ ਵੀ ਸਹਿਮਤੀ ਹੋ ਗਈ ਯਾ ਪਰ ਇਹ ਅਸੀਂ ਆਪਣੇ ਫਾਰਮ ਦੇ ਵਿੱਚ ਰਹਿ ਕਰੀਏ ਰਹਿ ਕਰਕੇ ਅਸੀਂ ਕੁਝ ਦੱਸਾਂ ਇਹ 26 ਤਰੀਕ ਨੂੰ ਸਾਡਾ ਪ੍ਰੋਸੈਸ ਇਹ ਇੰਨਾ ਹੋਇਆ 27 ਤਰੀਕ ਨੂੰ ਹੋਟ ਹੋਇਆ ਜੇ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜ਼ਰੀਆ ਜਦ ਦੇ ਹੁੰਦੀਆਂ ਤੇ 13 ਵਾਰ ਮੀਟਿੰਗਾਂ ਕਰਨ ਦਾ 13 ਵਾਰ ਮਿਲਣ ਦਾ ਜਿਦੇ ਵਿੱਚ ਤਿੰਨ ਵਾਰੀ ਸਾਨੂੰ ਵੀ ਦੋ ਸ਼ੀਟ ਰਹਿ ਵੀ ਅਸੀਂ ਗਏ ਬਹੁਤ ਨਾਲ ਸਾਡੇ ਨਾਲ ਕੋਈ ਮਿਲਿਆ ਨਹੀਂ ਇਹ ਤਾਂ ਸਾਨੂੰ 28 ਤਰੀਕ ਨੂੰ ਜਵਾਬ ਦੇਣਾ ਪਿਆ ਪ੍ਰੈਸ ਕਾਨਫਰੰਸ ਦੇ ਵਿੱਚ ਉਹ ਸਾਨੂੰ ਕਦੇ ਕਿਸੇ ਐਕਸ਼ਨ ਬਾਰੇ ਨਹੀਂ ਆਏ ਉਹ ਕਿਸੇ ਹੋਰ ਤਰੀਕੇ ਨਾਲ ਸਾਨੂੰ ਮਿਲਣਾ ਸੀ ਉਹ ਸਾਰੀਆਂ ਗੱਲਾਂ ਸੀ ਸਾਫ਼ ਕਿ 29 ਦਾ ਸ਼ੁਕਰਨ ਦਾ ਰਸਕਾਰ ਸੀ ਇਸ ਕਰਕੇ 29 ਨੂੰ ਕੋਈ ਗੱਲ ਚੱਲ ਨਹੀਂ ਸਕਮ ਬਣੀ ਸੀ ਫੇਰ ਇਹ ਗੱਲ ਮਤਲਬ ਚੱਲੀ ਹੈ ਇਹਦੇ ਵਿੱਚ ਵਿਚਾਲੇ ਜੇ ਤੂੰ ਇੱਕ ਦਿਨ ਪਹਿਲਾਂ ਝੰਡਾ ਸੀ ਜੇਠੂ ਕੇ ਤੇ ਦਰਸ਼ਨ ਪਾਲ ਕਾਕਾ ਕੋੜਾ ਨੂੰ ਜਾ ਕੇ ਮਿਲ ਕੇ ਆਇਆ ਸ਼ਾਇਦ ਇਹ 27 ਇਹ ਸੰਸਕਾਰ ਤੋਂ ਪਹਿਲਾਂ ਕਾਕਾ ਕੋੜਾ ਨਾਲ ਉਹਨਾਂ ਨੇ ਜਾ ਕੇ ਗੱਲ ਚਲਾਈ ਹੈ ਕਿ ਭਾਈ ਅਸੀਂ ਏਕਤਾ ਵਾਸਤੇ ਦੇ ਵਾਸਤੇ ਆਏ ਹਾਂ ਇਕਤਾ ਕਮੇਟੀ ਵੱਲੋਂ ਆਇਆ ਕਿ ਮੈਕਸਿਮਮ ਇਕਤਾ ਕਿੰਨੀ ਹੋ ਸਕਦੀ ਹੈ ਪੁਰਾਣਾ ਸੰਯੁਕਤ ਮੋਰਚਾ ਬਹਾਲ ਹੋ ਸਕਦਾ ਹੈ ਜਾਂ ਜੇ ਉਹ ਨਹੀਂ ਹੋ ਸਕਦਾ ਤਾਂ ਮਿਨੀਮਮ ਕਿੰਨੀ ਹੈ ਉਹਨਾਂ ਨੇ ਵੀ ਇਹ ਕਿਹਾ ਵੀ ਅਸੀਂ ਮਿਨੀਮਮ ਇਕਤਾ ਕਰ ਸਕਦੇ ਹਾਂ ਇੱਕ ਦੂਜੇ ਨੂੰ ਕੋਆਰਡੀਨੇਟ ਕਰ ਸਕਦੇ ਹਾਂ ਤੇ ਇਹਦੇ ਬਾਰੇ ਪਰ ਅਸੀਂ ਵਿਚਾਰ ਆਪਣੇ ਫਾਰਮੂਲ ਵਿੱਚ ਕਰਾਂਗੇ ਜੇ ਨਹੀਂ ਉਧਰੋਂ ਵੀ ਕੋਈ ਜਵਾਬ ਨਹੀਂ ਹੈ ਸੰਸਕਾਰ ਤੋਂ ਨਤੀਜੇ ਬਾਅਦ ਅਸੀਂ ਜਦੋਂ ਇਹਨਾਂ ਸਾਥੀਆਂ ਨੂੰ ਮਿਲਣੀ ਗੱਲ ਬਣਾਈ ਅਸੀਂ ਲਿਖਤੀ ਰੂਪ ਨੁਕਤੇ ਬਣਾਏ ਸ਼ੀ ਮੈਂਬਰੀ ਇੱਕ ਤਾਂ ਕਮੇਟੀ ਦੇ ਵਿੱਚ ਉਹ ਅਸੀਂ ਪਾਸ ਕਰਵਾ ਲਏ ਉਹ ਸਾਰੇ ਪਾਸ ਕੀਤੇ ਨੁਕਤੇ ਨੇ ਅਸੀਂ ਉਹਨਾਂ ਨੂੰ ਕਾਪੀ ਵੀ ਦੇਖਿਆ ਮੇਰੇ ਹੱਥ 'ਚ ਕਾਪੀ ਹੈ ਇੱਕ ਤਰੀਕ ਨੂੰ ਇਹ ਮੀਟਿੰਗ ਹੈ ਜਿਹੜੀ ਅਸੀਂ ਉਹਨਾਂ ਦਾ ਤਹਿਤ ਉਹਦੇ ਵਿੱਚ ਅਸੀਂ ਮੀਟਿੰਗ ਦੇ ਵਿੱਚ ਆ ਕੇ ਉਹ ਮਤਲਬ ਜਿਹੜੇ ਆਏ ਨੇ ਉੱਥੇ ਰਾਜਪੁਰੇ ਦੇ ਇੱਕ ਪٹرول ਪੰਪ ਦੇ ਉੱਤੇ ਸਾਡੀ ਮੀਟਿੰਗ ਹੁੰਦੀ ਹੈ ਸਰਬਨੰਦਰ ਤੇ ਇੱਕ ਸਾਥੀ ਸੀ ਮਨਜੀਤ ਰਾਏ ਤੇ ਤੀਜਾ ਇੱਕ ਸਾਥੀ ਹਰਿਆਣੇ ਦਾ ਸੀ ਅਮਰਜੀਤ ਸਿੰਘ ਤਿੰਨਾਂ ਨਾਲ ਸਾਡੀ ਮੀਟਿੰਗ ਹੋਈ ਹੈ ਉਹਨਾਂ ਨੂੰ ਅਸੀਂ ਇਹ ਨੁਕਤੇ ਸਾਰੇ ਦੇ ਸਾਰੇ ਆ ਕਾਪੀ ਜਿਹੜੀ ਸਾਡੀ ਬਣਾਈ ਹੋਈ ਸੀ ਫਾਰਮ ਦੀ ਉਹ ਅਸੀਂ ਕਾਪੀ ਉਹਨਾਂ ਨੂੰ ਦੇ ਕੇ ਆਏ ਆ ਤੇ ਨਾਲ ਅਸੀਂ ਦੱਸਿਆ ਵੀ ਅੱਠ ਨੁਕਤੇ ਸਾਡੇ ਆਪਸ ਹੋਏ ਨੇ ਉਹਦੇ ਵਿੱਚ ਤਿੰਨ ਨੁਕਤੇ ਇਹ ਘੱਟੋ ਘੱਟ ਇਕਤਾ ਵਾਸਤੇ ਜ਼ਰੂਰੀ ਨੇ ਜਿਹੜੇ ਕਿ 26 ਜਨਵਰੀ ਨੂੰ ਜਿਹੜਾ ਲਾਲ ਕਿਲੇ ਵੱਲ ਨੂੰ ਤੁਸੀਂ ਬਧਿਓ ਜਿਹਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੁਖਤਾਂ ਤੇ ਭੂਮਿਕਾ ਸੀ ਉਹਨਾਂ ਦੀ ਵੀ ਇਹ ਗੱਲ ਸੀ ਦੂਜਾ ਇਹ ਸੀਗਾ ਨੁਕਤਾ ਕਿ ਜਿਹੜਾ ਢੱਲੇਵਾਲ ਸਾਹਿਬ ਨੇ ਸੰਯੁਕਤ ਮੋਰਚੇ ਨੇ ਤੋਰ ਕੇ ਅਡਮੋਰਚਾ ਬਣਾਇਆ ਉਹ ਮੋਰਚਾ ਬਣਾਉਣਾ ਉਹਨਾਂ ਦਾ ਠੀਕ ਨਹੀਂ ਸੀ ਇਹ ਲੜਾਈ ਇਹ ਵਿਖਰੇਵੇਂ ਸੀ ਇਹ ਵਿੱਚ ਵਹਿ ਕੇ ਲੜੀ ਜਾ ਸਕਦੀ ਸੀ ਇਹ ਠੀਕ ਨਹੀਂ ਸੀ ਇਹ ਇੱਕ ਇਹ ਨੁਕਤਾ ਵਿਚਾਰਨਾ ਤੀਜੀ ਗੱਲ ਉਹਦੇ ਚ ਇਹ ਸੀ ਵੀ ਫਿਰਕਾ ਪ੍ਰਸਤ ਹੋਲਣਵਾਜ ਤੇ ਸ਼ਰਾਰਤੀ ਤੇ ਫੁੱਟਬਾਲ ਸ਼ਕਤੀਆਂ ਤੋਂ ਹੱfte ਰਾਸ਼ੀ ਪਾਰਟੀਆਂ ਤੋਂ ਦੂਰ ਰਹਿ ਕੇ ਹੀ ਇਹ ਮੋਰਚਾ ਜਿੱਤੇ ਜਾਊ ਇਹਨਾਂ ਗੱਲਾਂ ਦੇ ਤਿੰਨਾਂ ਨੁਕਤਿਆਂ ਦੇ ਅਸੀਂ ਉਹਨਾਂ ਨੂੰ ਲਿਖਤੀ ਰੂਪ 'ਚ ਦੇਖਿਆ ਆ ਕਾਪੀ ਬਿਲੇ ਹੱਥ 'ਚ ਇੱਕ ਆਪੀ ਅਸੀਂ ਉਹਨਾਂ ਸਾਥੀਆਂ ਨੂੰ ਫੜਾ ਗਏ ਇਸ ਤੋਂ ਬਾਅਦ ਉਹਨਾਂ ਨਾਲ ਉਹਨਾਂ ਨੂੰ ਇਹ ਵੀ ਕਹਿ ਕੇ ਆਏ ਵੀ ਤੁਸੀਂ ਇਹ ਕਾਪੀ ਇੱਕ ਕਾਪੀ ਉਹਨਾਂ ਨੇ ਕੀਤਾ ਵੀ ਸਾਡੇ ਫਾਰਮ ਦੀ ਦੂਜੇ ਫਾਰਮ ਤੇ 라 ਮੀਟਿੰਗ ਹੈ ਜਿੱਦੇ ਚ ਕਾਕਾ ਕੋਡ ਆ ਤੇ ਮਨਜੀਤ ਦੰਦਿਆਰ ਆਪਣਾ ਦੰਲੇਵਾਰ ਜੀ ਜੀਤ ਦੰਦਿਆਰ ਤੇ ਉਹ ਸਾਥੀ ਹੋਣਗੇ ਉਹਨਾਂ ਨੂੰ ਇਹ ਕਾਪੀ ਅਸੀਂ ਆਪ ਦੇ ਦਾਂਗੇ ਉਹਨਾਂ ਦੀ ਜ਼ਿੰਮੇਵਾਰੀ ਉਹ ਲੈ ਕੇ ਉਹਦਾ ਵੀ ਕਾਪੀ ਕੋ ਉਹਨਾਂ ਨੂੰ ਅਸੀਂ ਦੇ ਕੇ ਆਏ ਹਾਂ ਇਹ ਇੱਕ ਤਰੀਕ ਨੂੰ ਇਹ ਸਾਰੀ ਗੱਲਬਾਤ ਉਹਨਾਂ ਨਾਲ ਹੋ ਗਈ